ਸੀ। ਉਸ ਅੰਦੋਲਨ ਦੇ ਪਰਿਪੇਖ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ, ਮੈਂ ਸਰਕਾਰ ਦੀ ਨਹੀਂ ਗੱਲ ਕਰ ਰਿਹਾ, ਮੁੱਖ ਮੰਤਰੀ ਦੀ ਭੂਮਿਕਾ ਨੂੰ ਕਿਵੇਂ ਵੇਖਦੇ ਹੋ?
ਦੇਖੋ, ਮੈਂ ਇਹ ਸਾਡੀ ਅਸੀਂ ਚਰਚਾ ਨਹੀਂ ਕੀਤੀ, ਮੈਂ ਆਪਣੀ ਰਾਏ ਦੇ ਦਿੰਦਾ ਕਿ ਮੈਨੂੰ ਇਹ ਮੁੱਖ ਮੰਤਰੀ ਦੀ ਜਿਹੜੀ ਪਹੁੰਚ ਸੀ ਜਾਂ ਉਹਦੀ ਇਨਵੋਲਵਮੈਂਟ ਸੀ ਜਾਂ ਉਹਦਾ ਵਿਚੋਲਗਿਰੀ ਸੀ, ਉਹ ਚੰਗੀ ਨਹੀਂ ਲੱਗੀ। ਚੰਗੀ ਇਸ ਕਰਕੇ ਨਹੀਂ ਲੱਗੀ ਕਿ ਸੈਂਟਰ ਨਾਲ ਉਹ ਲੜ ਰਹੇ ਨੇ, ਸੈਂਟਰ ਨਾਲ ਸਿੱਧੀ ਗੱਲਬਾਤ ਹੋਣ ਤੋਂ ਤੁਸੀਂ ਵਿੱਚ ਕਿਉਂ ਪੈਂਦੇ ਹੋ?
ਜੀ।
ਇਸ ਕਰਕੇ ਇਹ ਜਿਹੜੀ ਫੀਲਿੰਗ ਸੀ ਮੇਰੀ, ਇਹ ਮੈਂ ਅੱਜ ਵੀ ਉਹਦੇ ਤੇ ਖੜਾ ਕਿ ਪੰਜਾਬ ਸਰਕਾਰ ਨੂੰ ਆਪਣਾ ਇੰਡੀਪੈਂਡੈਂਟ ਪੱਖ ਰੱਖਣਾ ਚਾਹੀਦਾ, ਇੰਡੀਪੈਂਡੈਂਟ ਆਪਣਾ ਸੁਨੇਹਾ ਦੇਣਾ ਚਾਹੀਦਾ, ਕਿਸਾਨਾਂ ਦੇ ਹੱਕ 'ਚ ਖੜਨਾ ਚਾਹੀਦਾ। ਲੇਕਿਨ ਉਹ ਕਿਉਂਕਿ ਜਦੋਂ ਵਿੱਚ ਪੈ ਕੇ ਕੋਈ ਗੱਲ ਕਰਾਉਂਦੇ ਨੇ, ਇਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਫਿਰ ਕੇਂਦਰ ਸਰਕਾਰ ਨੂੰ। ਹੁਣ ਕਿਉਂ ਪਏ ਨੇ ਵਿੱਚ, I don't know, but ਮੈਂ ਅੱਜ ਵੀ ਇਹ ਕਹਿੰਦਾ ਕਿ ਪੰਜਾਬ ਸਰਕਾਰ ਦੀ ਇਹ ਜਿਹੜੀ ਪਹੁੰਚ ਹੈ, ਇਹ ਮੈਨੂੰ ਤਾਂ ਠੀਕ ਨਹੀਂ ਲੱਗੀ। ਇਹਦੇ ਤੋਂ ਪੰਜਾਬ ਸਰਕਾਰ ਅਗਰ ਬਚੇ, ਖਾਸ ਕਰਕੇ ਮੁੱਖ ਮੰਤਰੀ ਜਾਂ ਹੋਰ ਹੋਰ ਵੀ ਗਏ ਨੇ, ਹਰਪਾਲ ਚੀਮਾ ਗਿਆ, ਖੇਤੀ ਮੰਤਰੀ ਗਏ ਨੇ, ਉਹਨਾਂ ਨੂੰ ਕੋਈ ਇਹ ਭੂਮਿਕਾ, ਦਿੱਲੀ ਸਰਕਾਰ ਸੱਦ ਲਏ, ਉੱਥੇ ਬੁਲਾ ਕੇ ਗੱਲ ਕਰ ਲਏ।
ਹਾਂ।
ਜੇ ਉਹ ਪੰਜਾਬ 'ਚ ਹੀ ਆ ਕੇ ਗੱਲ ਕਰਦੇ ਨੇ, ਕਹਿਣ ਵੀ ਤੁਸੀਂ ਆਪਣੇ ਤੌਰ ਤੇ ਕਰੋ ਗੱਲ ਇਹ।
ਪੰਜਾਬ ਦੇ ਨਾਲ ਜੁੜੀਆਂ ਮੰਗਾਂ ਪ੍ਰਤੀ ਕੀ ਕਹਿਣਾ ਚਾਹੋਗੇ? ਕਿਸਾਨਾਂ ਦੀਆਂ ਪੰਜਾਬ ਨਾਲ ਵੀ ਜੁੜੀਆਂ, ਖੇਤੀ ਨੀਤੀ ਵਿੱਚ ਲਟਕਦੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਨਾਲ ਜੁੜੀਆਂ ਜਿਹੜੀਆਂ ਮੰਗਾਂ ਨੇ, ਖਾਸ ਕਰਕੇ ਕਹਿ ਲਓ ਪਾਣੀਆਂ ਦੀਆਂ, ਚੰਡੀਗੜ੍ਹ ਦੀ ਤੇ ਆਪਣੇ ਪੰਜਾਬੀ ਬੋਲਦੇ ਇਲਾਕਿਆਂ ਦੀ, ਉਹ ਉਹ ਮੰਗਾਂ ਨੇ ਜਿਹੜੀਆਂ ਅੱਜ ਬੇਸ਼ੱਕ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੀ ਉਹਦੇ ਤੇ ਆਪਣੇ ਸਮਝ ਹੈ, ਜਿੱਥੋਂ ਤੱਕ ਸੈਂਟਰ ਸਟੇਟ ਰਿਲੇਸ਼ਨਸ ਨੂੰ ਜੋੜ ਕੇ। ਕਿਸੇ ਹੋਰ ਸਾਥੀ ਨੇ ਕਹਿਣਾ ਕੁਛ ਇਹਦੇ ਤੇ? ਤੇ ਦੂਜਾ ਇਹ ਹੈ ਵੀ ਜਿਹੜੇ ਹੈ ਖੇਤੀ ਨੀਤੀ, ਖੇਤੀ ਨੀਤੀ ਦੇਖੋ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਪਹਿਲਾਂ ਹੀ ਕਹਿ ਰਹੇ ਸੀ ਅਸੀਂ ਖੇਤੀ ਨੀਤੀ ਬਣਾਵਾਂਗੇ ਖੇਤੀ। ਹੁਣ ਮੈਨੂੰ ਲੱਗਦਾ ਦੋ ਸਾਲ ਤੇ ਦੋ ਸਾਲ ਬੀਤ ਚੁੱਕੇ ਪੂਰੇ, ਕੋਈ ਖੇਤੀ ਨੀਤੀ ਕੋਈ ਬਣਾਈ ਨਹੀਂ, ਕੋਈ ਸਾਡੀ ਸਲਾਹ ਨਹੀਂ ਲਈ ਗਈ, ਕੋਈ ਸਾਡੇ ਕਿਸਾਨ ਜਥੇਬੰਦੀਆਂ ਨੂੰ ਪੁੱਛਿਆ ਨਹੀਂ ਗਿਆ, ਆਪ ਉਹਨਾਂ ਨੇ ਸਰਕਾਰ ਨੇ ਕੋਈ ਖੇਤੀ ਨੀਤੀ ਤਿਆਰ ਨਹੀਂ ਕੀਤੀ। ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਉਹਨਾਂ ਨੂੰ ਬਕਾਇਦਾ ਪੰਜਾਬ ਦੀ ਖੇਤੀ ਨੀਤੀ ਕਿਸੇ ਹੋ ਸਕਦਾ ਕੋਈ ਇਸ ਕਿਸਮ ਦੀ ਬਣਾ ਕੇ ਲੈ ਆਉਣ ਜਿਹਦੇ ਕਿਸਾਨ ਉਹਦੇ ਤੇ ਭਾਵੇਂ ਪ੍ਰਤੀਰੋਧ ਹੀ ਕਰਨ, ਲੇਕਿਨ ਲਿਆਉਣ ਤਾਂ ਸਹੀ ਸਾਹਮਣੇ ਸਾਡੇ ਕੀ ਹੈ ਕੀ ਆ।
ਹਾਂ।
ਠੀਕ।
ਅਹ ਆਖਰੀ ਸਵਾਲ ਹੋਏਗਾ, ਇੱਕ ਬੜਾ ਸਿੱਧਾ ਸਵਾਲ ਆ ਤੁਹਾਡਾ ਨਿੱਜੀ ਤੌਰ ਤੇ, ਕਿ ਪਹਿਲਾਂ ਵੀ ਆਪਾਂ ਇਹ ਤੇ ਚਰਚਾ ਕਰ ਚੁੱਕੇ ਹਾਂ, ਜੇ ਕਾਲ ਆ ਗਈ ਨਾਨ ਪੋਲੀਟੀਕਲ ਮੋਰਚਾ ਦੀ ਤਾਂ ਫਿਰ ਐਸਕੇਐਮ ਜਾਵੇਗਾ ਖਨੌਰੀ ਸਿੰਘੂ ਬਾਰਡਰ?
ਦੇਖੋ, ਮੈਨੂੰ ਲੱਗਦਾ ਪਹਿਲਾਂ ਇੱਕ ਅੰਡਰਸਟੈਂਡਿੰਗ ਬਣਾਵਾਂਗੇ ਅਸੀਂ ਉਹਨਾਂ ਨਾਲ ਮਿਲ ਕੇ। ਅਗਰ ਉਹਨਾਂ ਨੇ ਸਾਨੂੰ ਇਹੀ ਕਹਿਤਾ ਵੀ ਅਸੀਂ ਤੁਹਾਨੂੰ ਮਿਲਦੇ ਨਹੀਂ, ਹੁਣ ਤਾਂ ਸਾਡੇ ਕੋਲ ਵੀ ਇੱਕ ਇਹੋ ਹੈ ਨਾ, ਤਾਂ ਗੁਰਨਾਮ ਕੋਲ ਵੀ ਇੱਕ ਐਸੀ ਫੋਰ ਛੇ
ਹਾਂ। ਮਾਫ ਕਰਨਾ, ਮੈਂ ਟੋਕ ਰਿਹਾ, ਮੈਂ ਮੇਰਾ ਸਵਾਲ ਹੀ ਸਿੱਧਾ ਕਿ ਜੇ ਉਹਨਾਂ ਨੇ ਕਾਲ ਹੀ ਕਰ ਦਿੱਤੀ ਕਿ ਐਸਕੇਐਮ ਨੂੰ ਸਾਡੀ ਸਪੋਰਟ ਤੇ ਆਉਣਾ ਚਾਹੀਦਾ, ਫਿਰ ਐਸਕੇਐਮ ਦਾ ਡਿਸੀਜਨ ਕੀ ਹੋਏਗਾ?
ਨਹੀਂ। ਉਹਦੇ 'ਚ ਦੇਖੋ, ਮੈਂ ਕਹਿਣਾ ਚਾਹੁੰਦਾ ਤੁਹਾਨੂੰ, ਉਹਨਾਂ ਦੀ ਕਾਲ ਜੇ ਦੇਣਗੇ ਤਾਂ ਉਹਦੇ ਤੇ ਗੱਲਬਾਤ ਉਹਦੇ ਤੇ ਹੀ ਹੋਊਗੀ ਨਾ, ਉਹ ਤੇ ਫਾਰਮ ਆਫ ਐਕਸ਼ਨ ਤੇ ਵੀ ਹੋਊਗੀ, ਕਿਹੜੇ ਬਾਰਡਰਾਂ ਤੇ ਕੀ ਕਰਨਾ, ਕਿਵੇਂ ਕਰਨਾ, ਉਹ ਤੇ ਵੀ ਚਰਚਾ ਹੋਊਗੀ ਨਾ।
ਹੂੰ। ਠੀਕ ਹੈ।
We are not the followers.
ਹਾਂ, ਅਸੀਂ ਵੀ ਇੱਕ ਜਥੇਬੰਦੀ ਹਾਂ, ਅਸੀਂ ਵੀ ਇੱਕ ਮੋਰਚਾ ਹਾਂ। ਅਸੀਂ ਫਿਰ ਉਹ ਜਿਹੜੀ ਕਾਲ ਹੈ ਉਹਦੇ 'ਚ ਕਹਾਂਗੇ ਵੀ ਚਲੋ ਸਾਂਝੇ ਤੌਰ ਤੇ ਸੋਚੀਏ ਵੀ ਅੱਗੇ ਕੀ ਕਰੀਏ। ਉਦਾਹਰਨ ਦੇ ਤੌਰ ਤੇ ਮੈਨੂੰ ਤੁਸੀਂ ਪੁੱਛੋ, ਮੈਂ ਇਹ ਕਹੂੰਗਾ ਕਿ ਸਾਰੇ ਪੰਜਾਬ ਹਰਿਆਣਾ ਦੇ ਬਾਰਡਰਾਂ ਤੇ ਲੱਖਾਂ ਬੰਦਾ ਇਕੱਠਾ ਕਰੋ। ਪੰਜਾਬ ਦੇ ਵਿੱਚ ਇਹ ਮਾਹੌਲ ਸੀ ਲੱਖਾਂ ਬੰਦੇ ਇਕੱਠੇ ਹੋਣ ਦਾ। ਲੱਖਾਂ ਬੰਦਾ ਇਕੱਠਾ ਹੋ ਕੇ ਨਹੀਂ ਟਰੈਕਟਰ ਤੇ ਜਾਣ ਦੇ, ਚਲੋ ਪੈਦਲ ਚੱਲੀਏ ਦਿੱਲੀ ਨੂੰ। ਲੱਖਾਂ ਬੰਦਾ ਹਰਿਆਣੇ ਦੀਆਂ ਲਿੰਕ ਰੋਡਾਂ ਤੇ, ਪਿੰਡ ਖੇਤਾਂ ਦੇ ਵਿੱਚ ਦੀ ਮੇਨ ਹਾਈਵੇ ਤੇ ਮਾਰਚ ਕਰਦਾ ਅਗਰ ਦਿੱਲੀ ਵੱਲ ਨੂੰ ਜਾਵੇ, ਸਾਰੀ ਦੁਨੀਆ ਦੇ ਜਿਹੜੇ ਟੀ ਵੀ ਚੈਨਲ ਨੇ, ਸਾਰੀ ਦੁਨੀਆ ਦਾ ਮੀਡੀਆ ਜਿਹੜਾ ਉਹ ਸਾਡੇ ਤੇ ਹੋਊਗਾ। ਲੇਕਿਨ ਉਹ ਉਹ ਮੇਰਾ ਵਿਚਾਰ ਹੈ। ਅਗਰ ਮੈਂ ਸੋਚਾਂ ਕਿ ਆਓ ਪਿੱਛੇ ਲੱਗ ਕੇ ਆਪਾਂ ਉੱਥੇ ਜਾ ਕੇ ਹੁਣ ਟਰੈਕਟਰ ਨਾਲ ਬੈਰੀਕੇਡ ਤੋੜ ਕੇ ਚੱਲੀਏ, ਉਹ ਮੈਨੂੰ ਲੱਗਦਾ ਅੱਜ ਦੀ ਪਰਿਸਥਿਤੀ 'ਚ ਸੁਈਸਾਈਡਲ ਹੋਊਗਾ।
ਠੀਕ। ਹੋਰ ਕੁਛ?